ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਅਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਤੁਹਾਨੂੰ ਟੋਟਲ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਦੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਹੋਣਗੀਆਂ, ਦੋ ਹੀ ਵਿੱਚ ਤੁਹਾਨੂੰ ਬੂਰੀਆਂ ਦਿਖਾ ਦੇਣੀਆਂ ਜੀ। ਠੀਕ ਹੈ ਜੀ, ਤੇ ਇੱਕ ਤੁਹਾਨੂੰ ਦੋਸਤੋ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਦੋਸਤੋ ਕੱਟੀ ਦਿਖਾ ਦੇਣੀ ਹੈ। ਟੋਟਲ ਚਾਰ ਨਗ ਹੋ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਤੋਰ ਫੇਰ ਕੇ ਤੁਹਾਨੂੰ ਸਾਰੀਆਂ ਹੀ ਦਿਖਾ ਦੇਣੀ ਹੈ। ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਠੀਕ ਹੈ, ਤੇ ਹੋਰ ਵੀ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਦੋਸਤੋ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਕੱਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ।
ਪਿੰਡ ਆਪਣਾ ਕਾਲੀ ਵਾਲਾ।
ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ, ਚਾਰ ਨਗ ਆਏ ਹਨਾ ਵਿਕਰੀ ਵਾਸਤੇ?
ਹਾਂ, ਜਾਨਵਰ ਬਹੁਤ ਚੰਗੇ ਆਏ ਐਤਕੀ।
ਠੀਕ ਹੈ, ਤੇ ਦੋ ਵਿੱਚ ਬੂਰੀਆਂ ਤੇ ਦੋ ਨੀਲੀ।
ਹਾਂ, ਦੋ ਨੀਲੀ ਰਾਵੀ ਦੇ।
ਅੱਛਾ, ਵੱਡੀ ਤੋਂ ਸ਼ੁਰੂ ਕਰੀਏ, ਸਾਰਿਆਂ ਨਾਲੋਂ ਵੱਡੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਟਾਈਮ ਦੀ? ਖੋਲ ਲਾ ਪਹਿਲਾਂ ਤਾਂ ਨਹੀਂ।
1.5 ਸਾਲ ਦੀ ਹੈ ਜੀ।
ਲੋ ਦੋਸਤੋ, 1.5 ਸਾਲ ਉਮਰ ਹੈ ਜੀ। ਮਾਰਕਿੰਗ ਤਿੰਨ ਪੈਰਾਂ ਤੇ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਤਿੰਨ ਪੈਰਾਂ ਤੇ ਮਾਰਕਿੰਗ ਹੈ।
ਬਹੁਤ ਮੂੰਹ ਦੀ ਬਹੁਤ ਕੁਆਲਿਟੀ ਹੈ।
ਬਾਕੀ ਫੇਸ ਦੋਸਤੋ ਚੈੱਕ ਕਰ ਲਿਓ ਜੀ।
ਲੱਕ
ਠੀਕ ਹੈ, ਅੱਖਾਂ ਦੋਵੇਂ ਦੋਸਤੋ ਨੀਲੀਆਂ, ਫੇਸ ਤੇ ਦੋਸਤੋ ਟੇਢਾ ਕੱਟ ਹੈ ਜੀ, ਸਿੰਗ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ। ਠੀਕ ਹੈ ਜੀ, 1.5 ਸਾਲ ਦੋਸਤੋ ਉਮਰ ਹੈ ਜੀ। ਬਾਕੀ ਢਾਂਚਾ ਦੋਸਤੋ ਇਸ ਝੋਟੀ ਦਾ ਚੈੱਕ ਕਰੋ ਜੀ, ਬਹੁਤ ਸੋਹਣਾ। ਤੇ ਬਾਕੀ ਤੁਹਾਨੂੰ ਥਣ ਦੋਸਤੋ ਇਸ ਝੋਟੀ ਦੇ ਜਦੋਂ ਦਿਖਾਊਂਗਾ ਤਾਂ ਥਣ ਤੁਹਾਨੂੰ ਪਸੰਦ ਆਉਣਗੇ ਜੀ। ਠੀਕ ਹੈ, ਬਿਲਕੁਲ ਗੋਲ ਸਿੰਗ ਦੀ ਹੈ ਜੀ, ਟੇਢੇ ਕੱਟ ਦੇ ਵਿੱਚ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ। ਬਾਕੀ ਢਿੱਲੇ ਪਿੰਡੇ ਦੀ ਦੋਸਤੋ ਝੋਟੀ ਇਹ, ਤੇ ਬਾਕੀ ਸੇਵਾ ਹੋਊਗੀ ਤਾਂ ਬਹੁਤ ਸੋਹਣਾ ਇਹਨੇ ਕੱਦ ਕਾਠ ਕਰਨਾ ਤੇ ਸਰੀਰ ਭਰਨਾ।
ਬਹੁਤ ਥਣ ਥੁਣ ਬਹੁਤ ਸੋਹਣੇ ਲੱਗੇ ਜੀ। ਠੰਡੀ ਅਸੀਲ ਬਹੁਤ ਹੈ ਜੀ।
ਠੀਕ ਹੈ, ਅੱਛਾ ਰੇਟ ਇਹਦਾ ਕੀ ਹੋਊਗਾ?
ਇਹ 36,000 ਰੁਪਇਆ ਰੇਟ ਹੈ।
36,000।
ਹਾਂਜੀ।
ਠੀਕ ਹੈ, ਮੂੰਹ ਕਰੀਏ ਇਹਦਾ। ਲੋ ਦੋਸਤੋ, 36,000 ਰੁਪਿਆ ਇਸ ਝੋਟੀ ਦਾ ਰੇਟ ਹੈ ਜੀ। ਠੀਕ ਹੈ ਜੀ, ਬਾਕੀ ਤੋਰ ਫੇਰ ਕੇ ਤੁਹਾਨੂੰ ਦਿਖਾਤੀ ਹੈ, ਫਿਰ ਵੀ ਕਿਸੇ ਵੀਰ ਭਰਾ ਨੂੰ ਜਚੇ ਤਾਂ ਜਿਹੜੀ ਬਾਕੀ ਤਸੱਲੀ ਇੱਥੇ ਆ ਕੇ ਕਰ ਲਿਓ। ਠੀਕ ਹੈ, ਦੂਜੇ ਨੰਬਰ ਤੇ ਬੂਰੀ ਹੈ, ਇਹਨੂੰ ਵੀ ਖੋਲ।
ਹਾਂ, ਆ ਵੀ 1.5 ਸਾਲ ਦੀ ਹੈ ਜੀ।
ਇਹ ਕਿੰਨੇ ਟਾਈਮ ਦੀ ਹੈ?
ਬੂਰੀ ਬਹੁਤ ਚੰਗੀ ਕੱਟੀ ਹੈ ਜੀ।
ਠੀਕ ਹੈ,
ਕੋਈ ਵਾਲ ਹੈ ਨਹੀਂਗਾ ਸਿਰ 'ਚ ਕੋਈ ਚਿੱਟਾ।
ਅੱਛਾ ਬੱਲ ਹੈ ਨਹੀਂ ਹਨਾ ਇਹਦੇ?
ਹਾਂ, ਬਲ ਬੁੱਲ ਹੈ ਨਹੀਂਗਾ ਜੀ। ਕੱਲੀ ਬੂਰੀ ਹੈ ਜੀ।
ਠੀਕ ਹੈ ਲੋ ਦੋਸਤੋ, ਇੱਕ ਰੰਗ ਬੂਰੀ ਹੈ ਜੀ। ਠੀਕ ਹੈ, 1.5 ਸਾਲ ਦੋਸਤੋ ਉਮਰ।
ਪੈਰਾਂ ਤੇ ਵੀ ਹੈ ਨਹੀਂਗਾ ਜੀ ਕੋਈ।
ਠੀਕ ਹੈ ਜੀ, ਪਰਾਂ ਨੂੰ ਤੋਰਦੀ ਥੋੜੀ ਜੀ। ਬਾਕੀ ਢਾਂਚਾ ਦੋਸਤੋ ਚੈੱਕ ਕਰ ਲਓ ਜੀ, ਬਿਲਕੁਲ ਬੂਰੇ ਰੰਗ ਦੇ ਵਿੱਚ ਹੈ ਜੀ, ਇੱਕ ਰੰਗ ਬੂਰੀ, ਕੋਈ ਪੈਰਾਂ ਤੇ ਨਿਸ਼ਾਨ ਨਹੀਂ, ਕੋਈ ਮਤਲਬ ਕਿ ਜਿਹਨੂੰ ਆਪਾਂ ਕਹਿ ਦਈਏ ਵੀ ਮੋਹਰਾ ਨਸਲ ਦੇ ਵਿੱਚ ਬੂਰੀ ਹੈ ਜੀ।
ਸਿੰਗਾਂ ਦੀਆਂ ਬਹੁਤ ਸੋਹਣੀਆਂ ਸਿੰਗ ਵੇਖ ਲਓ, ਇਹਦਾ ਬਰੀਕ ਸਿੰਗ ਹੈਗਾ ਜੀ, ਪਤਲਾ ਸਿੰਗ ਲੱਗਾ ਜੀ।
ਠੀਕ ਹੈ, ਸਿੰਗ ਬਿਲਕੁਲ ਕੁੰਡਿਆਂ ਦੀ ਹੈ ਜੀ, ਤੇ ਰੰਗ ਦੋਵੇਂ ਬੂਰੀਆਂ ਝੋਟੀਆਂ ਦਾ ਬਹੁਤ ਸੋਹਣਾ। ਠੀਕ ਹੈ, 1.5 ਸਾਲ ਹੀ ਹੈ ਨਾ ਉਮਰ ਇਹਦੀ?
ਹਾਂਜੀ, ਇਹ 1.5 ਸਾਲ ਦੀ ਹੈ ਜੀ।
ਠੀਕ ਹੈ ਦੋਸਤੋ, 1.5 ਸਾਲ ਉਮਰ। ਠੀਕ ਹੈ ਜੀ, ਥਣ ਨਿਖੜਵੇ ਇਹਦੇ ਵੀ ਚਾਰੇ ਦੋਸਤੋ। ਬਾਕੀ ਆਪ ਵੀ ਵੀਰ ਹੋਣੀ ਤਸੱਲੀ ਕਰਕੇ ਲੈ ਕੇ ਆਉਂਦੇ ਪੂਰੀ। ਠੀਕ ਹੈ ਜੀ, ਤੇ 1.5 ਸਾਲ ਦੋਸਤੋ ਉਮਰ, ਤੇ ਰੇਟ ਬਾਈ ਇਹਦਾ
ਇਹਦਾ 32,000 ਰੁਪਏ ਰੇਟ ਹੈ ਜੀ।
32,000।
ਹਾਂਜੀ।
ਠੀਕ ਹੈ ਦੋਸਤੋ, ਦੂਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਤੀ ਜੀ, ਰੇਟ 32,000। ਠੀਕ ਹੈ ਜੀ, ਬਾਕੀ ਸੋਹਣੀ ਹੈ, ਚੰਗੀ ਸਾਂਭੀ ਸੂਈ ਹੋਈ ਹੈ। ਠੀਕ ਹੈ, ਮਾਣ ਤਾਣ ਦੋਸਤੋ ਮੌਕੇ ਤੇ ਹੋਊਗਾ। ਅੱਛਾ, ਤੀਜੇ ਨੰਬਰ ਤੇ ਇੱਕ ਬੂਰੀ ਨੀਲੀ ਰਾਵੀ।
ਆਹ ਪਾਕਿਸਤਾਨੀ ਬਰੀਡ ਦੀ ਹੈ ਜੀ।
ਠੀਕ ਹੈ, ਖੋਲ ਲਿਆ ਇਹਨੂੰ ਵੀ।
ਲੋ ਦੋਸਤੋ, ਕੱਟੀ ਇਹ ਵੀ ਤੁਹਾਨੂੰ ਪਸੰਦ ਆਊਗੀ, ਬਹੁਤ ਸੋਹਣਾ ਇਸ ਕੱਟੀ ਦੇ ਧੁੰਨ ਵਗੈਰਾ ਹੈਗਾ। ਠੀਕ ਹੈ, ਅੱਖਾਂ ਦੇ ਜਿਹੜੀਆਂ ਦੋਸਤੋ ਬਿੱਲੀਆਂ, ਠੀਕ ਹੈ ਜੀ, ਨੀਲੀ ਰਾਵੀ ਨਸਲ ਦੇ ਵਿੱਚ ਹੈ ਤੇ ਚਾਰੇ ਪੈਰਾਂ ਤੇ ਮਾਰਕਿੰਗ ਹੈ।
ਰੰਗ ਰੁੰਗ ਚਾਰੇ ਪੈਰ ਚਿੱਟੇ ਹੈ ਜੀ ਇਹਦੇ।
ਠੀਕ ਹੈ, ਬਾਕੀ ਢਾਂਚਾ ਚੈੱਕ ਕਰ ਲਓ ਜੀ ਤੇ ਧੁੰਨ ਦੋਸਤੋ ਚੈੱਕ ਕਰ ਲਓ।
ਤੁਹਾਨੂੰ ਤਾਂ ਬਹੁਤ ਜ਼ਿਆਦਾ ਹੱਡਾ ਜਿਵੇਂ ਗਾਂ ਦੇ ਨਹੀਂ ਹੁੰਦਾ ਐ ਹੈਗਾ ਲੱਗਾ ਇਹਦੇ।
ਠੀਕ ਹੈ, ਤੇ ਲੋ ਦੋਸਤੋ ਥਣ ਚੈੱਕ ਕਰ ਲਿਓ ਜੀ, ਚਾਰੇ ਥਣ ਬਹੁਤ ਸੋਹਣੇ ਤੇ ਥਣਾਂ ਦੇ ਵਿੱਚ ਦੋਸਤੋ ਝੋਲੀ ਬਹੁਤ ਆ ਹੁਣ ਤੋਂ ਹੀ। ਠੀਕ ਹੈ, ਉਮਰ ਕਿੰਨੀ ਹੈ ਇਹਦੀ?
ਸਾਲ ਦੀ ਹੈ ਜੀ।
1 ਸਾਲ ਦੋਸਤੋ ਉਮਰ। ਠੀਕ ਹੈ, ਅਤੇ ਰੇਟ ਇਹਦਾ ਕੀ ਹੋਊਗਾ?
ਇਹਦਾ 27,000 ਰੁਪਏ ਰੇਟ ਹੈ ਜੀ।
27,000।
ਹਾਂਜੀ।
ਠੀਕ ਹੈ ਦੋਸਤੋ, ਤੀਜੇ ਨੰਬਰ ਤੇ ਤੁਹਾਨੂੰ ਬੂਰੀ ਕੱਟੀ ਦਿਖਾਤੀ ਹੈ ਜੀ।
ਮੂੰਹ ਫੇਰ ਵਿਖਾ ਦਿਓ, ਅੱਖਾਂ ਉੱਖਾਂ ਮੂੰਹ ਬਹੁਤ ਚੰਗਾ ਜੀ ਲੱਗਾ।
ਰੇਟ ਜਿਹੜਾ ਦੋਸਤੋ 27,000 ਤੇ ਉਮਰ 1 ਸਾਲ। ਠੀਕ ਹੈ, ਅੱਛਾ, ਇੱਕ ਚੌਥੇ ਨੰਬਰ ਤੇ ਨੀਲੀ ਰਾਵੀ ਹੈ ਹਨਾ ਆਪਣੇ ਕੋਲ।
ਹਾਂ, ਆਹ ਬਹੁਤ ਚੰਗੀ ਕੱਟੀ ਹੈ ਜੀ।
ਖੋਲ ਲੈ ਇਹਨੂੰ ਵੀ, ਖੋਲ ਲੈ। ਲੋ ਦੋਸਤੋ, 1 ਸਾਲ ਇਸ ਕੱਟੀ ਦੀ ਉਮਰ ਹੈ, 1 ਸਾਲ ਹੀ ਹੈ ਨਾ।
ਹਾਂਜੀ ਹਾਂਜੀ, ਆਹ ਵੀ ਸਾਲ ਦੀ।
ਠੀਕ ਹੈ, ਬਾਕੀ ਮਾਰਕਿੰਗ ਦੋਸਤੋ ਚੈੱਕ ਕਰ ਲਿਓ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਸੋਹਣਾ। ਤੇ ਇਹਦਾ ਰੇਟ ਕੀ ਹੋਊਗਾ?
ਇਹਦਾ 23,000 ਰੁਪਏ ਰੇਟ ਹੈ ਜੀ।
ਅੱਛਾ, 23,000 ਦੋਸਤੋ ਇਸ ਕੱਟੀ ਦਾ ਰੇਟ।
ਹਾਂਜੀ।
ਠੀਕ ਹੈ, 1 ਸਾਲ ਉਮਰ। ਤੇ ਬਾਕੀ ਮਾਰਕਿੰਗ ਪੱਖੋਂ ਜੇ ਚੈੱਕ ਕਰੀਏ ਤਾਂ ਦੋਸਤੋ ਸਾਰੀਆਂ ਹੀ ਇਸ ਕੱਟੀ ਦੇ ਨਿਸ਼ਾਨੀ।
ਥਣ ਥੁਣ ਤਾਂ ਬਹੁਤ ਸੋਹਣੇ ਕੱਟੀਆਂ ਲੱਗੇ, ਸਾਰੀਆਂ ਕੱਟੀਆਂ ਦੇ ਲੱਗੇ ਥਣ।
ਠੀਕ ਹੈ, ਥਣ ਥੁਣ ਦੋਸਤੋ ਚੈੱਕ ਕਰ ਲਿਓ ਜੀ, ਚਾਰੇ ਥਣ ਨਿਖੜਵੇ।
ਹਾਂ ਹਾਂ, ਸਾਰੀ ਨਿਸ਼ਾਨੀ ਹੈਗੀ। ਥਣ ਤਾਂ ਬਹੁਤ ਸੋਹਣੇ ਲੱਗੇ।
ਠੀਕ ਹੈ, ਬਾਕੀ 1 ਸਾਲ ਉਮਰ ਹੈ ਜੀ, 23,000 ਇਸ ਚੌਥੇ ਨੰਬਰ ਵਾਲੀ ਕੱਟੀ ਦਾ ਰੇਟ।
ਹਾਂਜੀ,
ਠੀਕ ਹੈ ਜੀ। ਲੋ ਦੋਸਤੋ, ਚਾਰ ਤੁਹਾਨੂੰ ਨਗ ਦਿਖਾਏ ਆ ਜੀ ਤੋਰ ਫੇਰ ਕੇ, ਨਾਲ ਰੇਟ ਦੱਸਤਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਬਾਕੀ ਜਿਹੜੀ ਤਸੱਲੀ ਤੁਸੀਂ ਆਪ ਕਰ ਸਕਦੇ ਹੋ। ਜਿਹੜਾ ਰੇਟ ਬਾਈ ਨੇ ਦੱਸਿਆ ਇਹਦੇ ਵਿੱਚੋਂ ਦੋਸਤੋ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।